ਆਹ ਥੁੱਕਿਆ ਪਿਆ ਜੀ ਹਸਪੀਟਲ ਦੇ ਸਾਹਮਣੇ ਜੀ, ਔਰ ਹੌਸ- ਔਰ ਰੋਡਾਂ ਤੇ ਥੁੱਕਣ ਦੀ ਪੂਰੀ ਪਾਬੰਦੀ ਆ ਜੀ, ਔਰ ਫਿਰ ਵੀ ਇਹ ਜਿਹੜਾ ਇਹ ਯੂਪੀ ਬਿਹਾਰ ਦੇ ਜਿਹੜੇ ਲੋਕ ਇੱਥੇ ਖਾਂਦੇ ਨੇ ਆ ਗੁਟਕਾ, ਔਰ ਇਹ ਜਿਹੜੀ ਗੰਦਗੀ ਰੋਡਾਂ ਉੱਤੇ ਪਾਉਂਦੇ। ਔਰ ਦੇਖੋ ਜੀ, ਇੱਕਦਮ ਹਸਪੀਟਲ ਦੇ ਆਪੋਜ਼ਿਟ ਹੀ ਇੱਕਦਮ ਸਾਹਮਣੇ ਕੁਝ ਬਿਨਾਂ ਸ਼ਰਮ ਕੀਤੇ ਅਗਲਾ ਇਹ ਕੰਮ ਕਰ ਰਿਹਾ। ਔਰ ਥੁੱਕਣ ਦਾ ਪ- ਚਲਾਨ ਹੈਗਾ ਤੇ ਗਵਰਨਮੈਂਟ ਨੂੰ ਇਹਦੇ ਬਾਰੇ ਵੀ ਸੋਚਣਾ ਚਾਹੀਦਾ ਕਿ ਜਿਹੜੀ ਗੁਟਕਾ ਔਰ ਜਰਦੇ ਤੇ ਕਿਤੇ ਤੇ ਵੀ ਇਹਨਾਂ ਨੇ ਪਾਬੰਦੀ ਲਾਈ ਸੀਗੀ, ਤੇ ਇੱਥੇ ਪਾਬੰਦੀ ਇਹਨਾਂ ਨੇ ਹਟਾ ਦਿੱਤੀ ਆ ਕਿ ਨਹੀਂ ਹਟਾ ਦਿੱਤੀ ਆ? ਜੇ ਹਟਾਈ ਆ ਤਾਂ ਕਿਉਂ ਹਟਾਈ ਆ? ਤੇ ਜੇ ਹਟਾ ਜੇ ਨਹੀਂ ਹਟਾਈ ਤੇ ਇੱਥੇ ਕਾਰਵਾਈ ਇਹਨਾਂ ਚੀਜ਼ਾਂ ਤੇ ਕਿਉਂ ਨਹੀਂ ਹੁੰਦੀ ਕਿ ਰੋਡਾਂ ਉੱਤੇ ਥੁੱਕਣ ਵਾਲੇ ਦਾ ਚਲਾਨ ਕਿਉਂ ਨਹੀਂ ਕੀਤਾ ਜਾਂਦਾ? ਔਰ ਜੇ ਹੋਰ ਕਿਤੇ ਹੁੰਦਾ ਤਾਂ ਇਹ ਗੱਲ ਵੱਖਰੀ ਸੀ, ਪਰ ਇੱਕਦਮ ਆਪੋਜ਼ਿਟ ਹਸਪੀਟਲ ਦੇ ਸਾਹਮਣੇ ਜਿੱਥੋਂ ਕਿ ਲੋਕਾਂ ਨੇ ਲੰਘ ਕੇ ਜਾਣਾ ਵਾ, ਔਰ ਇਹਦੇ ਵਿੱਚੋਂ ਤੁਹਾਨੂੰ ਪਤਾ ਹੀ ਜਦੋਂ ਕੋਈ ਗੰਦਗੀ ਨਿਕਲਦੀ ਹੈ ਕਿਸੇ ਦੇ ਮੂੰਹ ਦੇ ਵਿੱਚੋਂ, ਕੁਝ ਵੀ ਇਦਾਂ ਦਾ ਨਿਕਲਦਾ ਤਾਂ ਕਿੰਨਾ ਬੈਕਟੀਰੀਆ ਪੈਦਾ ਹੁੰਦਾ ਗਲਤ ਚੀਜ਼ਾਂ ਖਾਣ ਦੇ ਨਾਲ। ਔਰ ਦੇਖੋ, ਇਹਨਾਂ ਨੂੰ ਇਹਨਾਂ ਤੇ ਪਾਬੰਦੀ ਲਾਣੀ ਚਾਹੀਦੀ ਹੈ ਔਰ ਇਹਨਾਂ ਤੇ ਰੋਕ ਲਾਣੀ ਚਾਹੀਦੀ ਆ, ਔਰ ਥਾਂ ਥਾਂ ਤੇ ਕੈਮਰੇ ਲੱਗੇ ਹੋਣੇ ਚਾਹੀਦੇ ਕਿ ਥੁੱਕਣ ਵਾਲੇ ਦਾ ਜਿਹੜਾ ਚਲਾਨ ਆ ਉਹ ਕੀਤਾ ਜਾ ਸਕੇ। ਇਦਾਂ ਰੋਡ ਦੇ ਉੱਤੇ ਥੁੱਕਣਾ ਔਰ ਕਿੰਨੀ ਇਹ ਘਟੀਆ ਗੱਲ ਆ, ਸਰਕਾਰਾਂ ਨੂੰ ਇੱਥੇ ਪੂਰੀ ਪਾਬੰਦੀ ਲਾਣੀ ਚਾਹੀਦੀ ਹੈ।
यार, उसको पता हमने सौ बार इधर आना है।
ਲਓ ਜੀ, ਸਫਾਈ ਮੁਹਿੰਮ ਦੇ ਉੱਤੇ ਇੱਕ ਧੱਬਾ ਲਾ ਰਹੇ ਆ ਜੀ ਯੂਪੀ ਬਿਹਾਰ ਦੇ ਲੋਕ। ਆ ਰੋਡਾਂ ਦੇ ਉੱਤੇ ਕਿੱਦਾਂ ਥੁੱਕ ਰਹੇ ਆ। ਆ ਦੇਖੋ ਜੀ, ਥੁੱਕ ਕੇ ਆ ਸਾਰੇ ਕਿੰਨਾ ਗ- ਜਿਹੜਾ ਵਿੱਚੋਂ ਬੈਕਟੀਰੀਆ ਕੱਢਿਆ ਜੀ ਆਪਣੇ ਮੂੰਹ ਚੋਂ, ਔਰ ਸੀਐਮਸੀ ਹਸਪੀਟਲ ਦੇ ਇੱਕਦਮ ਆਪੋਜ਼ਿਟ ਆ ਜੀ। ਇਹਨਾਂ ਲੋਕਾਂ ਨੂੰ ਇਹ ਚਾਹੀਦਾ ਕਿ ਆ ਜਿਹੜਾ ਕੰਮ ਕਰ ਰਹੇ ਆ ਇਹ ਕਿੰਨਾ ਘਟੀਆ ਕੰਮ ਹੈਗਾ। ਉਹ ਸਰਕਾਰ ਨੂੰ ਇੱਥੇ ਪਾਬੰਦੀ ਲਾਣੀ ਚਾਹੀਦੀ ਆ ਕਿ ਰੋਡਾਂ ਉੱਤੇ ਥੁੱਕਣਾ ਜਿਹੜਾ ਉਹ ਜਿਹੜਾ ਸ਼ਿਖਰ ਗੁਟਕਾ ਕੁਝ ਵੀ ਖਾਂਦੇ ਆ, ਕਿ ਉਹਨੂੰ ਇਹ ਥੁੱਕ ਕੇ ਤੇ ਜਿਹੜਾ ਜਾਂਦੇ ਆ ਉਹਦੇ ਨਾਲ ਕਿੰਨਾ ਬੈਕਟੀਰੀਆ ਗੰਦਗੀ ਪੈਦਾ ਹੁੰਦੀ ਆ। ਔਰ ਸਵੱਛ ਭਾਰਤ ਦੇ ਨਾਮ ਤੇ ਜਿਹੜਾ ਨਾਅਰਾ ਲੱਗਿਆ ਉਹਦੇ ਉੱਤੇ ਪੂਰਾ ਸਮਝ ਲਓ ਨਹੀਂ ਉਤਰ ਰਹੀਆਂ, ਲੋਕਾਂ ਲੋਕਾਂ ਦੇ ਦਿਮਾਗ ਔਰ ਇੱਥੇ ਧੱਜੀਆਂ ਉਡਾ ਰਹੇ ਨੇ, ਔਰ ਸੀਐਮਸੀ ਹਸਪੀਟਲ ਦੇ ਇੱਕਦਮ ਆਪੋਜ਼ਿਟ ਹੈਗਾ।